ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder. ਪਿੱਛੇ ਜਿਹੇ ਜਿਵੇਂ ਲੋਕ ਸਭਾ ਦੀਆਂ ਚੁਣਾਵ ਹੋਏ ਸਨ ਤੇ ਹੁਣ ਜਿਵੇਂ ਵਿਧਾਨ ਸਭਾ ਦੇ ਚੁਣਾਵ ਹੋਣੇ ਨੇ ਤੇ ਸਾਰੀਆਂ ਪਾਰਟੀਆਂ ਆਪਣਾ ਪ੍ਰਚਾਰ ਪ੍ਰਸਾਰ ਕਰਨ ਲੱਗੀਆਂ ਹੋਈਆਂ। ਪ੍ਰਚਾਰ ਪ੍ਰਸਾਰ ਕਰਨ ਲਈ ਪੋਸਟਰ ਲਗਾ ਰਹੀਆਂ, ਬੈਨਰ ਲਗਾ ਰਹੀਆਂ। ਪਰ ਜਿਹੜੇ ਬੈਨਰ ਜਾਂ ਪੋਸਟਰ ਲਾ ਰਹੇ ਆ, ਪਰ ਆਹ ਵੇਖੋ, ਇੱਕ ਘਰ ਦੇ ਸਾਰੀ ਕੰਧ ਤੇ ਵੇਖੋ ਕਿੰਨੇ ਕਿੰਨੇ ਇਕੱਠੇ ਇਕੱਠੇ ਥੱਪ ਛੱਡੇ ਨੇ। ਨਾ ਬਈ ਵੀਰਾਂ ਨਾਲ ਗੱਲ ਤੇ ਹੋਈ ਏ ਵੀ ਐਵੇਂ ਨਾ ਕਰੋ, ਪਰ ਇਹਨਾਂ ਨੇ ਗੱਲ ਤੇ ਸੁਣੀ ਏ। ਪਰ ਜਿਹੜੇ ਅੱਗੇ ਠੇਕੇਦਾਰ ਜਿਨ੍ਹਾਂ ਨੇ ਇਹ ਕੰਮ ਬੀੜਾ ਚੁੱਕਿਆ ਹੋਇਆ, ਇਹਨਾਂ ਨੂੰ ਕੋਈ ਪੋਸਟਰਾਂ ਬਾਰੇ ਰੁਪਈਏ ਮਿਲਦੇ ਨੇ ਵੀ ਕੋਈ 5 ਰੁਪਈਏ, 10 ਰੁਪਈਏ ਹਿਸਾਬ। ਚੱਲ ਇੱਕ ਕੰਧ ਤੇ ਲਾਓ, ਇੱਕ ਲੱਗ ਗਿਆ, ਠੀਕ ਹੈ। ਆਹ ਵੇਖੋ ਕਿਵੇਂ ਲਾਈਨ ਬਣਾਈ। ਤੇ ਅੱਗੇ ਵੀ ਵਿਖਾਨੇ ਆਂ ਕਿਵੇਂ ਸਾਰੀ ਕੰਧ ਭਰਤੀ ਇਹਨਾਂ ਨੇ। ਗੱਡੀ ਟੱਪ ਲੈਂਦੇ। ਇਹ ਫੇਰ ਇੱਥੇ ਫੇਰ ਸਟਾਰਟ ਹੋ ਜਾਂਦਾ। ਘੱਟੋ ਘੱਟ ਛੇ ਸੱਤ ਪੋਸਟਰ ਇੱਥੇ ਲਾ ਤੇ ਨੇ, ਸਾਰਾ ਰੰਗ ਰੁੰਗ ਉਹਨਾਂ ਦਾ ਖਰਾਬ ਕਰਤਾ। ਤੇ ਉਦੋਂ ਜ਼ਿਆਦਾ ਹੱਦ ਤੇ ਆਹ ਵੇਖੋ, ਇੱਥੇ ਜਮਾਂ ਹੀ ਮੁਕਾਤੀ। ਆਹ ਵੇ ਕਿਵੇਂ ਲਾਈਨ ਸਿਰ ਇੱਕ ਹੀ ਕੰਧ ਇਹਨਾਂ ਨੂੰ ਲੱਭੀ ਸੀ, ਇੱਥੇ ਥੱਪੀ ਗਏ ਨੇ। ਇਹ ਐਵੇਂ ਨਾ ਕਰੋ ਵੀਰੋ, ਜੇ ਕਿਸੇ ਪੋਸਟਰ ਲਾਣਾ, ਚਲੋ ਇੱਕ ਲਾਓ, ਪਰ ਇਹ ਨਹੀਂ ਵੀ ਅਗਲੇ ਦਾ ਸਾਰਾ ਹੀ, ਆਹ ਵੇਖੋ, ਕਲਰ ਕੁਲਰ ਸਾਰਾ ਖਰਾਬ ਕਰਤਾ ਅਗਲੇ ਦਾ। ਆਹ ਵੇਖੋ, ਤੇ ਪੋਸਟਰ ਲਗਾਣਾ ਇੱਕ ਲਾਓ, ਹਿਸਾਬ ਕਿਤਾਬ ਨਾਲ ਲਾਓ, ਇਹ ਨਹੀਂ ਵੀ ਕਿਸੇ ਦਾ ਸਾਰਾ ਰੰਗ ਹੀ ਖਰਾਬ। ਆ ਜਿਵੇਂ ਜਿਵੇਂ ਪਟੀਚੀ ਜਾਣਾ, ਅਗਲੇ ਦਾ ਸਾਰਾ ਰੰਗ ਖਰਾਬ ਹੋਈ ਜਾਣਾ। ਆਹ ਵੇਖੋ, ਆਹ ਸਾਰਾ ਕਲਰ ਪੁੱਟਿਆ ਗਿਆ। ਹੁਣ ਪਤਾ ਨਹੀਂ ਕਿਹੜੇ ਟਾਈਮ ਲਾ ਕੇ ਗਏ ਨੇ ਤੇ ਕਦੋਂ ਲਾ ਗਏ ਨੇ। ਇਹ ਘਰੇ ਅੰਦਰ ਹੋਣੇ ਆ, ਦੁਪਹਿਰ ਦਾ ਟਾਈਮ ਹੋਣਾ, ਤੇ ਅੰਦਰ ਇੱਕ ਥਾਂ ਤੇ ਲੱਗੇ ਰਹੇ ਨੇ। ਆਹ ਸਾਰੀ ਕੰਧ ਆਹ ਥੱਪ ਛੱਡੀ। ਕੀ ਨਾਮ ਇਹਨਾਂ ਦਾ? ਵਿਕਾਸ, ਥੱਲੇ ਲਿਖਿਆ ਵੀ ਨਹੀਂ, ਸੁਨੀਲ ਗਰਗ, ਟੀਸ਼ੂ ਪ੍ਰਧਾਨ, ਪ੍ਰਮੁੱਖ ਸਮਾਜ ਸੇਵੀ, ਯੁਵਾ ਕਾਂਗਰਸ ਨੇਤਾ। ਇਹ ਜਿਉਂ ਲੱਗੇ ਨੇ ਇੱਕ ਕੰਧ ਤੇ ਦੱਬੀ ਰਹੇ। ਇਹ ਗਲਤੀ ਨਾ ਕਰੋ ਤੇ ਅੱਗੇ ਤੇ ਧਿਆਨ ਰੱਖੋ। ਜਿਹੜੇ ਵੀ ਵੀਰ ਲਵਾ ਰਹੇ ਨੇ ਪੋਸਟਰ, ਉਹਨਾਂ ਨੂੰ ਕਹੋ ਵੀ ਇਹ ਨਾ ਵੀ ਸਾਰੀਆਂ ਕੰਧਾਂ ਹੀ ਭਰ ਛੱਡੋ, ਅਗਲੇ ਦਾ ਰੰਗ ਹੀ ਸਾਰਾ ਖਰਾਬ ਕਰ ਦੋ। ਤੇ ਵੀਡੀਓ ਕਿਵੇਂ ਲੱਗੀ, ਸਾਰਿਆਂ ਨੇ ਸ਼ੇਅਰ ਕਰਨੀ। Thank you, ਧੰਨਵਾਦ।